ਹੈਲੋ ਫਰੈਂਡਸ, ਆਪ ਸਾਰਿਆਂ ਨੂੰ ਸ਼ਾਮ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਟਾਈਮ ਹੋ ਚੁੱਕਿਆ ਸਾਢੇ ਤਿੰਨ ਵਜੇ ਦਾ ਔਰ ਮੈਂ ਫਿਲਹਾਲ ਸਾਰਾ ਕੰਮ ਫਿਨਿਸ਼ ਤਾ ਔਰ ਮੈਂ ਲੱਗੀ ਹਾਂ ਜੀ ਅਚਾਰ ਪਾਣ। ਮੈਂ ਲੱਗੀ ਹਾਂ ਗਾਜਰ ਔਰ ਗੋਭੀ ਦਾ ਮਿਕਸ ਅਚਾਰ ਬਣਾਉਣ, ਹਨਾ। ਉਹਦੇ ਲਈ ਆਪਾਂ ਨੇ ਗਾਜਰ ਗੋਭੀ ਚੰਗੀ ਤਰ੍ਹਾਂ ਧੋ ਸਮਾਰ ਲਈ ਹੈ। ਮੈਂ ਇਹ ਕੱਲ ਮੈਂ ਧੋ ਸਮਾਰ ਕੇ ਚੰਗੀ ਤਰ੍ਹਾਂ ਗਰਮ ਪਾਣੀ ਦੇ ਵਿੱਚ ਧੋਈ ਹੈ, ਤਾਂ ਕਿ ਉਹ ਹੁੰਦਾ ਨਾ ਕਈ ਵਾਰ ਸਪਰੇਅ ਵਗੈਰਾ ਹੋਈ ਵੀ ਹੁੰਦੀ ਹੈ ਜਾਂ ਕੋਈ ਚੀਜ਼ ਮੂੰਹ ਮਾਲ ਆ ਜਾਂਦੀ ਹੈ, ਜਿਵੇਂ ਕੋਈ ਜ਼ਹਿਰੀਲੀ ਚੀਜ਼ ਮੂੰਹ ਲਾ ਜਾਂਦੀ ਹੈ, ਹਨਾ। ਉਸ ਤੋਂ ਪਹਿਲਾਂ ਮੈਂ ਗੋਭੀ ਨੂੰ ਔਰ ਗਾਜਰਾਂ ਨੂੰ ਧੋ ਸਮਾਰ ਕੇ ਚੰਗੀ ਤਰ੍ਹਾਂ ਕੱਟ ਕੇ ਗਰਮ ਪਾਣੀ ਦੇ ਵਿੱਚ ਡੀਪ ਕਰਕੇ ਰੱਖਿਆ ਅੱਧਾ ਘੰਟਾ। ਉਸ ਤੋਂ ਬਾਅਦ ਮੈਂ ਕੋਠੇ ਤੇ ਧੁੱਪ ਲਵਾਈ, ਕੱਲ ਦੀ ਵੀ ਲਵਾਈ ਹੈ ਤੇ ਅੱਜ ਦੀ ਵੀ ਲਵਾਈ ਹੈ, ਹਨਾ। ਜਦੋਂ ਇਹਦਾ ਪਾਣੀ ਜਾਂ ਮੱਚ ਜੂਗਾ ਨਾ, ਮਤਲਬ ਪਾਣੀ ਮੱਚ ਗਿਆ ਮੋਸਟਲੀ, ਔਰ ਇਹ ਦੇਖੋ ਮੋਸਟਲੀ ਇਹਨਾਂ ਦਾ ਪਾਣੀ ਜਾਂ ਮੱਚ ਗਿਆ, ਇਸ ਤਰ੍ਹਾਂ ਦਾ ਹੋ ਗਿਆ, ਪਾਣੀ ਜਾਂ ਮੱਚ ਗਿਆ ਇਹਨਾਂ ਦਾ। ਤੇ ਮੈਂ ਕੱਲ ਵੀ ਧੁੱਪ ਲਵਾਈ ਤੀ ਔਰ ਅੱਜ ਵੀ ਧੁੱਪ ਲਵਾਈ ਹੈ। ਅੱਜ ਧੁੱਪ ਬਹੁਤ ਜ਼ਿਆਦਾ ਤੇਜ਼ ਤੀ, ਕੱਲ ਤਾਂ ਬੱਦਲਵਾਈ ਹੋਈ ਵੀ ਤੀ, ਇਸ ਕਰਕੇ ਮੈਂ ਕੱਲ ਦੀ ਧੁੱਪ ਤਾਂ ਅੱਜ ਦੁਬਾਰਾ ਲਵਾਣੀ ਪਈ ਕਿਉਂਕਿ ਕੱਲ ਬੱਦਲਵਾਈ ਹੋਈ ਵੀ ਤੀ। ਔਰ ਅੱਜ ਮੈਂ ਧੁੱਪ ਲਵਾਈ ਹੈ, ਅੱਜ ਬਹੁਤ ਤੇਜ਼ ਧੁੱਪ ਹੈ। ਤੇ ਹੁਣ ਆਪਾਂ ਪਾਣ ਲੱਗੇ ਹਾਂ ਜੀ ਅਚਾਰ, ਜਿਹਦੇ ਲਈ ਆਪਾਂ ਨੂੰ ਸਿਰਫ ਚਾਰ ਕੁ ਚੀਜ਼ਾਂ ਦੀ ਲੋੜ ਹੈ, ਸੋਰੀ ਪੰਜ। ਇੱਕ ਆਪਾਂ ਨੂੰ ਸਰ੍ਹੋਂ ਦਾ ਤੇਲ ਔਰ ਇੱਕ ਆਪਾਂ ਨੂੰ ਚਾਹੀਦਾ ਸਿਰਕਾ, ਤੇ ਉੱਪਰ ਚਾਹੀਦੀ ਹੈ ਲਾਲ ਮਿਰਚਾਂ ਔਰ ਹਲਦੀ ਤੇ ਨਮਕ। ਬਸ ਇਹਨਾਂ ਚੀਜ਼ਾਂ ਦੇ ਨਾਲ ਆਪਾਂ ਨੇ ਅਚਾਰ ਪਾ ਦੇਣਾ ਜੀ ਗੋਭੀ ਦਾ। ਤੇ ਚਲੋ ਜੀ ਟਰਾਈ ਕਰਦੇ ਹਾਂ ਆਪਾਂ ਅਚਾਰ ਦੀ ਤਿਆਰੀ ਹੁਣ। ਤੋ ਲੋ ਜੀ, ਆਪਾਂ ਨੇ ਕੜਾਹੀ ਚੜਾ ਲਈ ਹੈ, ਜਿਹਦੇ ਲਈ ਆਪਾਂ ਹੁਣ ਅਚਾਰ ਪਾਵਾਂਗੇ, ਹਨਾ। ਪਹਿਲਾਂ ਆਪਾਂ ਥੋੜਾ ਜਿਹਾ ਤੇਲ ਪਾਵਾਂਗੇ ਵਿੱਚ, ਤੇ ਤੇਲ ਪਾਵਾਂਗੇ, ਉਹਨੂੰ ਕਾੜਾਂਗੇ ਫਿਰ ਚੰਗੀ ਤਰ੍ਹਾਂ, ਹਨਾ। ਤੇ ਚੱਕ ਲੈਂਦੇ ਆਪਾਂ ਕੜਾਹੀ ਔਰ ਖੁਰਚਣਾ। ਲੋ ਜੀ, ਇੰਨੇ ਆਪਣੀ ਕੜਾਹੀ ਗਰਮ ਹੋਏਗੀ, ਆਪਾਂ ਵਿੱਚ ਸਰੋਂ ਦਾ ਤੇਲ ਪਾਵਾਂਗੇ। ਜਦੋਂ ਸਰੋਂ ਦਾ ਤੇਲ ਚੰਗੀ ਤਰ੍ਹਾਂ ਕੜ ਜੂਗਾ ਨਾ, ਉਸ ਤੋਂ ਬਾਅਦ ਆਪਾਂ ਇਹ ਸਾਰਾ ਮਟੀਰੀਅਲ ਵਿੱਚ ਪਾਵਾਂਗੇ। ਲੋ ਜੀ, ਤੇਲ ਆਪਾਂ ਨੇ ਪਾ ਲਿਆ ਵਿੱਚ। ਹੁਣ ਤੁਹਾਨੂੰ ਪਤਾ ਹੀ ਹੈ, ਤੇਲ ਚੰਗੀ ਤਰ੍ਹਾਂ ਕੜ ਜੂਗਾ ਜਦੋਂ ਨਾ, ਐਨ ਚੰਗੀ ਤਰ੍ਹਾਂ ਕੜ ਜੂਗਾ, ਉਸ ਤੋਂ ਬਾਅਦ ਪਾਉਂਗੇ ਆਪਾਂ ਵਿੱਚ ਗਾਜਰ ਔਰ ਗੋਭੀ ਦਾ ਅਚਾਰ, ਜਿਵੇਂ ਕਿ ਆਪਾਂ ਬਣਾਵਾਂਗੇ, ਹਨਾ। ਲੋ ਜੀ, ਤੇਲ ਹੋ ਗਿਆ ਐਨ ਗਰਮ, ਦੇਖੋ ਭਾਫਾਂ ਉੱਠ ਰਹੀਆਂ, ਗਰਮ ਹੋ ਗਿਆ ਤੇਲ। ਹੁਣ ਆਪਾਂ ਵਿੱਚ ਅਚਾਰ ਪਾਵਾਂਗੇ। ਲੋ ਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਲਾਵਾਂਗੇ।
ਲੋ ਜੀ, ਇਹ ਨਾ ਆਪਣਾ ਅਚਾਰ ਤੁਸੀਂ ਚਾਹੇ ਭਾਵੇਂ ਸਾਲ ਤੱਕ ਰੱਖ ਲਓ, ਖਰਾਬ ਨਹੀਂ ਹੋਣੇਗਾ। ਜਿਹੜੇ ਢੰਗ ਨਾਲ ਮੈਂ ਅਚਾਰ ਬਣਾ ਰਹੀ ਹਾਂ ਨਾ, ਉਸ ਢੰਗ ਨਾਲ ਤੁਸੀਂ ਸਾਲ ਤੱਕ ਰੱਖ ਲਓ, ਅਚਾਰ ਖਰਾਬ ਨਹੀਂ ਹੋਣੇਗਾ। ਤੇ ਵਿੱਚ ਗਾਜਰ ਔਰ ਗੋਭੀ ਨੂੰ ਮੈਂ ਤੇਲ ਦੇ ਵਿੱਚ ਪਹਿਲਾਂ ਪੰਜ ਦਸ ਮਿੰਟ ਸੇਕ ਲਵਾਵਾਂਗੀ। ਲੋ ਜੀ, ਹੁਣ ਆਪਾਂ ਨੇ ਵਿੱਚ ਪਾਤੀ ਹਲਦੀ, ਨਮਕ ਔਰ ਥੋੜੀ ਜਿਹੀ ਮਿਰਚ ਪਾਵਾਂਗੀ ਮੈਂ। ਮਿਰਚ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਤੇ ਲੋ ਜੀ, ਜਦੋਂ ਤੇਲ ਕੜ ਜਾਂਦਾ, ਆਪਾਂ ਵਿੱਚ ਪਾਉਂਗੇ ਗੋਭੀ ਔਰ ਗਾਜਰਾਂ ਨੂੰ ਝਾਸਾ ਲਵਾਉਂਗੇ ਪੰਜ ਦਸ ਮਿੰਟ ਦਾ। ਉਸ ਤੋਂ ਬਾਅਦ ਆਪਾਂ ਨੂਣ, ਮਿਰਚ ਔਰ ਹਲਦੀ ਤਿੰਨ ਚੀਜ਼ਾਂ ਮਿਕਸ ਕਰ ਦਾਂਗੇ। ਤੇ ਆਪਾਂ ਹੁਣ ਥੋੜੀ ਜਿਹੀ ਮਿਰਚਾਂ ਪਾਵਾਂਗੇ ਵਿੱਚ। ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ ਮਿਰਚ ਵੀ, ਕਿੰਨੀ ਕੁ ਤੁਸੀਂ ਤੇਜ਼ ਕਰਨੀ ਹੈ ਜਾਂ ਉਹ ਕਰਨੀ ਹੈ, ਹਨਾ, ਇਹ ਤੁਹਾਡੇ ਆਪਣੇ ਅਕੋਰਡਿੰਗ ਹੈ। ਤੇ ਹੁਣ ਆਪਾਂ ਇਹਨੂੰ ਥੱਲ ਬਥੱਲ ਕਰ ਦਾਂਗੇ, ਰਲਾ ਦਾਂਗੇ ਇਹਨੂੰ, ਮਿਕਸ ਕਰ ਦਾਂਗੇ ਹਨਾ ਵਿੱਚ। ਤੇ ਐਵੇਂ ਝਾਸਾ ਲਵਾ ਕੇ ਮਿਕਸ ਕਰ ਦੇਣਾ ਇਹਨੂੰ। ਥੋੜੀ ਜਿਹੀ ਮਿਰਚ ਆਪਾਂ ਵਿੱਚ ਹੋਰ ਪਾ ਲਈਏ। ਲੋ ਜੀ, ਕਿਉਂਕਿ ਜ਼ਿਆਦਾ ਤੇਜ਼ ਮਿਰਚ ਬੱਚਿਆਂ ਨੇ ਖਾਣੀ ਨਹੀਂ ਹੈਗੀ, ਤੇ ਦੇਖ ਕੇ ਹੀ ਲੂਣ ਮਿਰਚ ਪਾਇਆ ਆਪਾਂ ਨੇ, ਕਿਉਂਕਿ ਬੱਚੇ ਵੀ ਟਿਫਨ ਦੇ ਵਿੱਚ ਲੈ ਜਾਂਦੇ ਆ ਅਚਾਰ ਹਨਾ, ਪਰੌਂਠਿਆਂ ਦੇ ਨਾਲ ਬੜਾ ਟੇਸਟੀ ਲੱਗਦਾ ਅਚਾਰ। ਔਰ ਪਿੱਛੇ ਲਾਈਟ ਪੈ ਰਹੀ ਹੈ ਨਾ, ਉਹਦੇ ਕਰਕੇ ਥੋੜਾ ਜਿਹਾ ਕੈਮਰਾ ਮੇਰਾ ਡਲ ਹੋ ਰਿਹਾ। ਤੋ ਲੋ ਜੀ, ਕੈਮਰਾ ਮੇਰਾ ਥੋੜਾ ਜਿਹਾ ਸਾਫ਼ ਕਰਿਆ ਕਿਉਂਕਿ ਥੰਧਿਆਈ ਜੀ ਚਿਪਕ ਗਈ ਔਰ ਤੇਲ ਦਾ ਇੱਕਦਮ ਤੜਕਾ ਜਿਹਾ ਹੁੰਦਾ ਨਾ, ਉਹ ਚਿਪਕ ਗਿਆ ਉੱਪਰ। ਔਰ ਲੋ ਜੀ, ਅਚਾਰ ਆਪਣਾ ਬਣ ਕੇ ਹੋ ਰਿਹਾ ਰੈਡੀ। ਤੇ ਆਪਾਂ ਹੁਣ ਰਲਾਵਾਂਗੇ ਇਹਨੂੰ। ਮੈਂ ਬਿਲਕੁਲ ਲੋ ਫਲੇਮ ਕਰਿਆ ਹੋਇਆ, ਦੇਖੋ। ਤੇ ਲੋ ਜੀ, ਅਚਾਰ ਮੋਸਟਲੀ ਆਪਣਾ ਬਸ ਬਣ ਚੁੱਕਿਆ ਹੈ। ਚੰਗੀ ਤਰ੍ਹਾਂ ਮਿਕਸ ਕਰਾਂਗੇ ਆਪਾਂ ਇਹਨੂੰ, ਫਿਰ ਬੰਦ ਕਰਕੇ ਆਪਾਂ ਬਾਅਦ ਚ ਸਿਰਕਾ ਪਾਣਾ ਇਹਦੇ ਵਿੱਚ, ਜਦੋਂ ਆਪਾਂ ਬੰਦ ਕਰਾਂਗੇ ਹਨਾ। ਤੇ ਲੋ ਜੀ, ਸਰੋਂ ਦੇ ਤੇਲ ਵਿੱਚ ਆਪਾਂ ਨੇ ਕਾੜ ਕੇ ਸਰੋਂ ਦੇ ਤੇਲ ਨੂੰ ਇੱਕ ਵਾਰ ਫੇਰ ਦੱਸ ਦਿੰਨੀ ਆ ਮੈਂ। ਕੜਾਹੀ ਦੇ ਵਿੱਚ ਪਹਿਲਾਂ ਸਰੋਂ ਦਾ ਤੇਲ ਲੈ ਲਓ, ਕੜਛੀ ਕੁ ਲੈਣਾ ਤੁਸੀਂ, ਜ਼ਿਆਦਾ ਨਹੀਂ ਲੈਣਾ ਹੈਗਾ। ਜਦੋਂ ਚੰਗੀ ਤਰ੍ਹਾਂ ਕੜ ਜੂਗਾ ਨਾ, ਉਸ ਤੋਂ ਬਾਅਦ ਤੁਸੀਂ ਗਾਜਰ ਔਰ ਗੋਭੀ ਮਿਕਸ ਕਰਕੇ ਵਿੱਚ ਝਾਸਾ ਲਵਾ ਦਿਓ, ਪੰਜ ਦਸ ਮਿੰਟ ਦਾ ਸੇਕ ਜਿਹਾ ਲਵਾ ਦਿਓ ਤੁਸੀਂ। ਉਸ ਤੋਂ ਬਾਅਦ ਤੁਸੀਂ ਨੂਣ ਪਾ ਦਿਓ, ਮਿਰਚ ਪਾ ਦਿਓ, ਹਲਦੀ ਪਾ ਦਿਓ, ਬਸ ਤਿੰਨ ਚੀਜ਼ਾਂ ਪਾਣੀਆਂ ਤੁਸੀਂ। ਉਸ ਤੋਂ ਬਾਅਦ ਬਸ ਐਵੇਂ ਝਾਸਾ ਜਿਹਾ ਲਵਾ ਕੇ ਪੰਜ ਕੁ ਮਿੰਟ ਦਾ, ਫਿਰ ਠੰਡਾ ਕਰਕੇ ਬਾਅਦ 'ਚ ਤੁਸੀਂ ਸਿਰਕਾ ਪਾ ਦਿਓ ਵਿੱਚ, ਫਿਰ ਤੁਸੀਂ ਡੱਬੇ 'ਚ ਸਟੋਰ ਕਰਕੇ ਰੱਖ ਸਕਦੇ ਹੋ। ਹਾਂਜੀ ਬੇਟਾ, ਲੋ ਜੀ, ਇਹ ਭਾਫ ਜੀ ਨਿਕਲ ਗਈ ਬਸ ਆਪਣੀ ਹੁਣ, ਤੇ ਹੁਣ ਆਪਾਂ ਇਹਦੇ ਵਿੱਚ ਸਿਰਕਾ ਪਾਵਾਂਗੇ ਤੇ ਅਚਾਰ ਬਸ ਆਪਣਾ ਬਣ ਕੇ ਰੈਡੀ ਹੋ ਗਿਆ ਆਪਣਾ, ਬਣ ਚੁੱਕਿਆ ਆਪਣਾ ਅਚਾਰ। ਤੇ ਇਹਦੇ ਵੀ ਬਾਅਦ ਚ ਆਪਾਂ ਇੱਕ ਭਾਂਡਾ ਲਿਆ ਹੋਇਆ ਮੈਂ, ਇਹ ਕੱਲ੍ਹ ਹੀ ਮੰਗਵਾਇਆ ਮੈਂ, ਤੇ ਇਹਦੇ ਵਿੱਚ ਪਾ ਦਾਂਗੇ ਆਪਾਂ, ਸਾਫ਼ ਕਰਕੇ ਰੱਖਿਆ ਏ ਮੈਂ। ਤੇ ਇਹਦੇ ਵਿੱਚ ਆਪਾਂ ਸਟੋਰ ਕਰਕੇ ਰੱਖ ਸਕਦੇ ਆ ਤੁਸੀਂ, ਹਨਾ। ਵੈਸੇ ਤਾਂ ਆਪਾਂ ਨੇ ਛੇ ਮਹੀਨੇ ਕੱਢਣੇ ਨਹੀਂ, ਕਿਉਂਕਿ ਕੱਚਾ ਕੱਚਾ ਅਚਾਰ ਵਧੀਆ ਲੱਗਦਾ ਜ਼ਿਆਦਾ। ਜਿਹੜਾ ਤਾਜ਼ਾ ਅਚਾਰ ਹੁੰਦਾ ਨਾ, ਉਹ ਡੇਲੀ ਕੀ ਡੇਲੀ ਬੱਚੇ ਵੀ ਚੱਕ ਚੱਕ ਖਾਈ ਜਾਂਦੇ ਆ, ਸਵਾਦ ਲੱਗਦਾ ਹੈ। ਤੇ ਲੋ ਜੀ, ਅਚਾਰ ਆਪਣਾ ਹੋ ਗਿਆ ਇਹ ਬਣ ਕੇ ਰੈਡੀ। ਚਲੋ ਜੀ, ਅਚਾਰ ਆਪਾਂ ਨੇ ਹੇਠਾਂ ਤਾਰ ਲਿਆ ਤੇ ਹੁਣ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਸਿਰਕਾ। ਜ਼ਿਆਦਾ ਨਹੀਂ ਪਾਣਾ ਹੈਗਾ, ਬਸ ਥੋੜਾ ਜਿਹਾ ਹੀ ਪਾਣਾ ਤੁਸੀਂ, ਬਸ ਇੰਨਾ ਕੁ ਹੀ, ਕੜਛੀ ਕੁ। ਹੁਣ ਆਪਾਂ ਇਹਨੂੰ ਮਿਕਸ ਕਰਾਂਗੇ। ਤੇ ਲੋ ਜੀ, ਆਪਣਾ ਅਚਾਰ ਹੋ ਗਿਆ ਬਣ ਕੇ ਰੈਡੀ। ਆਪਾਂ ਨੇ ਭਾਂਡਾ ਵੀ ਮਾਂਜ ਕੇ ਰੱਖਤਾ ਨਾਲ ਦੀ ਨਾਲ, ਤੇ ਆਪਾਂ ਨੇ ਹੁਣ ਇਹ ਭਾਂਡੇ 'ਚ ਪਾਤਾ ਅਚਾਰ। ਤੇ ਲੋ ਜੀ, ਆਪਾਂ ਇਹਨੂੰ ਹਿਲਾਉਂਦੇ ਰਹੋ, ਤੇ ਜਿੰਨਾ ਤੁਸੀਂ ਹਿਲਾਓਗੇ ਨਾ, ਓਨਾ ਵਧੀਆ ਰਹੂਗਾ ਅਚਾਰ ਤੁਹਾਡਾ। ਤੇ ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਅਚਾਰ ਦੀ ਰੈਸਿਪੀ ਕਿਸ ਤਰ੍ਹਾਂ ਦੀ ਲੱਗੀ ਹੈ। ਔਰ ਇਹਦੇ ਵਿੱਚ ਆਪਾਂ ਨੇ ਕੁਝ ਨਹੀਂ ਪਾਇਆ ਬਾਕੀ। ਹਾਂ, ਤੁਸੀਂ ਰਾਈ ਪਾ ਸਕਦੇ ਹੋ, ਤੁਸੀਂ ਰਾਈ ਵੀ ਪਾ ਸਕਦੇ ਹੋ, ਅਜਮੈਣ ਵੀ ਪਾ ਸਕਦੇ ਹੋ, ਲੇਕਿਨ ਮੈਂ ਉਹ ਬਾਅਦ ਚ ਪਾਵਾਂਗੀ। ਤੇ ਬਾਕੀ ਕੋਈ ਜ਼ਰੂਰੀ ਵੀ ਨਹੀਂ ਹੈਗਾ, ਕਿਉਂਕਿ ਆਪਾਂ ਨੇ ਨਾਲ ਦੀ ਨਾਲ ਖਾ ਲੈਣਾ ਇਹ, ਕਿਉਂਕਿ ਪਿਚਕ ਕੇ ਥੋੜਾ ਜਿਹਾ ਬਣ ਗਿਆ ਦੇਖੋ। ਤੇ ਵੈਸੇ ਪੰਜ ਕਿਲੋ ਮੈਂ ਲਈ ਤੀ ਗੋਭੀ ਤੇ ਔਰ ਦੋ ਕਿਲੋ ਲਈਆਂ ਤੀਆਂ ਗਾਜਰਾਂ, ਤੇ ਵਿੱਚ ਥੋੜੀ ਬਹੁਤੀ ਬੱਚਿਆਂ ਨੇ ਖਾ ਵੀ ਲਈਆਂ ਇਦਾਂ ਹੀ, ਤੇ ਇਸ ਕਰਕੇ ਅਚਾਰ ਵੀ ਪਿਚਕ ਗਿਆ ਆਪਣਾ। ਤੇ ਇਹ ਤਾਂ ਜੀ ਆਪਣੇ ਅਚਾਰ ਦੀ ਰੈਸਿਪੀ, ਤੇ ਕਿੱਦਾਂ ਦੀ ਲੱਗੀ ਤੁਹਾਨੂੰ ਕਮੈਂਟ ਕਰਕੇ ਦੱਸਿਓ ਤੁਸੀਂ ਜ਼ਰੂਰ। ਔਰ ਚਲੋ ਜੀ, ਇਹਨੂੰ ਹੁਣ ਆਪਾਂ ਸਟੋਰ ਕਰ ਦਿੰਨੇ ਆ, ਬੰਦ ਕਰ ਦਿੰਨੇ ਆ ਢੱਕਣ ਲਾ ਕੇ। ਤੇ ਢੱਕਣ ਲਾ ਕੇ ਰੱਖਤਾ ਆਪਾਂ ਨੇ। ਲੋ ਜੀ, ਇਹ ਤੀ ਆਪਣੀ ਅਚਾਰ ਦੀ ਰੈਸਿਪੀ, ਜੋ ਕਿ ਮੈਂ ਪਹਿਲਾਂ ਅਚਾਰ ਗਰਮ ਪਾਣੀ ਦੇ ਵਿੱਚ ਧੋ ਸਮਾਰ ਕੇ ਰੱਖਿਆ ਤਾਂ ਗੋਭੀ ਔਰ ਗਾਜਰਾਂ, ਹਨਾ, ਧੋ ਸਮਾਰ ਕੇ ਸੁਕਾ ਕੇ ਇਹਨੂੰ ਆਪਾਂ ਨੇ ਫਿਰ ਸਰੋਂ ਦੇ ਤੇਲ ਦੇ ਵਿੱਚ ਨਾ ਕਾੜ ਕੇ ਉਹਨੂੰ ਝੱਸਿਆ, ਝੱਸ ਕੇ ਫਿਰ ਪੰਜ ਦਸ ਮਿੰਟ ਉਸ ਦੇ ਵਿੱਚ ਬਾਅਦ ਆਪਾਂ ਨੇ ਨੂਣ, ਮਿਰਚ ਔਰ ਹਲਦੀ ਰਲਾਈ ਹੈ। ਤੇ ਉਸ ਤੋਂ ਬਾਅਦ ਜਦੋਂ ਠੰਡਾ ਹੋ ਗਿਆ, ਫਿਰ ਆਪਾਂ ਨੇ ਥੋੜਾ ਜਿਹਾ ਸਿਰਕਾ ਪਾ ਦੇਣਾ ਵਿੱਚ, ਕੜਛੀ ਕੁ ਸਿਰਕਾ ਪਾਣਾ ਹੈ। ਤੇ ਉਸ ਤੋਂ ਬਾਅਦ ਆਪਾਂ ਨੇ ਹਿਲਾ ਕੇ ਇੱਕ ਭਾਂਡੇ ਦੇ ਵਿੱਚ ਸਟੋਰ ਕਰਕੇ ਰੱਖਤਾ ਤੇ ਬਣ ਗਿਆ ਜੀ ਆਪਣਾ ਅਚਾਰ। ਤੇ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ ਜੇ ਤੁਹਾਨੂੰ ਮੇਰਾ ਅਚਾਰ ਪਸੰਦ ਆਇਆ। ਔਰ ਇੱਕ ਵਾਰੀ ਫੇਰ ਆਪਾਂ ਦੁਬਾਰਾ ਅਚਾਰ ਹੋਰ ਪਾਣਾ ਹਲੇ ਮੈਂ, ਮੈਨੂੰ ਅਚਾਰ ਪਾਉਣ ਦਾ ਬਹੁਤ ਸ਼ੌਕ ਹੈ। ਤੇ ਚਲੋ ਜੀ, ਬਾਏ ਬਾਏ, ਟੇਕ ਕੇਅਰ।